ਹਾਂਜੀ ਸਰ, ਅੱਜ ਕਿਹੜੀ ਸਕੀਮ ਦੇ ਤਹਿਤ ਵੱਖ-ਵੱਖ ਸਕੂਲਾਂ ਦੇ ਤੁਸੀਂ ਉਦਘਾਟਨ ਕੀਤਾ?
ਅੱਜ ਦੇਖੋ, ਬਹੁਤ ਹੀ ਸੁਭਾਗਾ ਵਡਭਾਗਾ ਹੈ ਕਿ ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਯੋਗ ਅਗਵਾਈ ਦੇ ਵਿੱਚ ਔਰ ਸਾਡੇ ਬਹੁਤ ਹੀ ਸੁਪਰੀਮੋ ਮਾਨਯੋਗ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਔਰ ਮਨੀਸ਼ ਸਿਸੋਦੀਆ ਜੀ, ਜਿਹੜੇ ਸਿੱਖਿਆ ਜਗਤ ਦੇ ਵਿੱਚ ਬਹੁਤ ਹੀ ਵੱਡੇ ਕ੍ਰਾਂਤੀਕਾਰੀ ਗਿਣੇ ਆ, ਉਹਨਾਂ ਦੇ ਯਤਨਾਂ ਸਦਕਾ ਔਰ ਸਾਡੇ ਸੂਬੇ ਦੇ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਦੇ ਜਿਹੜੇ ਹੈਗੇ ਆ ਆਦੇਸ਼ਾਂ ਮੁਤਾਬਕ ਜਿਹੜਾ ਹੈਗਾ ਅੱਜ ਅਸੀਂ ਜਿਹੜਾ ਹੈਗਾ ਹਲਕਾ ਵਿਧਾਨ ਸਭਾ ਫਿਲੌਰ ਦੇ ਜਿਹੜਾ ਹੈਗਾ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜਾ ਕਿ ਸਕੂਲਾਂ ਦੇ ਵਿਕਾਸ ਲਈ ਜਿਹੜੇ ਹੈਗੀ ਆ ਰਾਸ਼ੀ ਆਈ ਆ, ਉਹਨਾਂ ਦਾ ਅੱਜ ਅਸੀਂ ਓਪਨਿੰਗ ਕਰਕੇ, ਉਦਘਾਟਨ ਕਰਕੇ ਅੱਜ ਉਹਨਾਂ ਬੱਚਿਆਂ ਨੂੰ ਜਿਹੜਾ ਹੈਗੇ ਆ ਜੇ ਉਹ ਸਕੂਲ ਦੇ ਕਮਰੇ ਨੇ ਔਰ ਸਕੂਲ ਦੀ ਚਾਰ ਦੀਵਾਰੀ ਆ ਔਰ ਸਕੂਲ ਦੇ ਵਿੱਚ ਸਕੂਲਾਂ ਦੇ ਵਿੱਚ ਟਾਇਲਟ ਵਾਸ਼ਰੂਮ ਆ ਔਰ ਜਿਹੜਾ ਹੈਗਾ ਹੋਰ ਬਾਊਂਡਰੀ ਵਾਲ ਆ ਜਾਂ ਜਿਹੜੀਆਂ ਲਾਇਬ੍ਰੇਰੀਆਂ ਜਾਂ ਜਿਹੜੇ ਹੈਗੇ ਆ ਖੇਡ ਜਿੰਮ ਆ, ਉਹਨਾਂ ਸਾਰਿਆਂ ਦਾ ਜਿਹੜਾ ਹੈਗਾ ਅੱਜ ਅਸੀਂ ਜਿਹੜਾ ਹੈਗਾ ਉਦਘਾਟਨ ਕਰਕੇ ਬੱਚਿਆਂ ਨੂੰ ਸਮਰਪਿਤ ਕੀਤਾ ਆ। ਸਭ ਤੋਂ ਪਹਿਲਾਂ ਜਿਹੜਾ ਹੈਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਲੜਕੇ, ਜਿਹਦੇ ਵਿੱਚ ਬਹੁਤ ਹੀ ਲੋੜ ਸੀ ਕਿ ਬਾਊਂਡਰੀ ਵਾਲ ਨਹੀਂ ਸੀ, ਚਾਰ ਦੀਵਾਰੀ ਸੀ, ਲਗਭਗ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਅੱਜ ਉਸ ਦਾ ਜਿਹੜਾ ਆਗਾਜ਼ ਕੀਤਾ ਆ। ਔਰ ਨਾਲ ਦੀ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਿਹੜੀਆਂ ਲੜਕੀਆਂ ਆ ਬੰਡਾਲਾ, ਉਸ ਦੇ ਵਿੱਚ ਜਿਹੜਾ ਹੈਗਾ ਸੱਤ ਲੱਖ ਇਕਵੰਜਾ ਹਜ਼ਾਰ ਦੇ ਨਾਲ ਜਿਹੜਾ ਬਹੁਤ ਹੀ ਅੱਧ ਆਧੁਨਿਕ ਤਕਨੀਕੀ ਜੁਗਤਾਂ ਦੇ ਨਾਲ ਜਿਹੜਾ ਇੱਕ ਕਮਰਾ ਆ ਉਸ ਦੀ ਔਰ ਪੰਜ ਲੱਖ ਰੁਪਏ ਦੀ ਲਾਗਤ ਦੇ ਨਾਲ ਬਾਊਂਡਰੀ ਵਾਲ। ਔਰ ਤੀਸਰਾ ਜਿਹੜਾ ਜਿੱਥੇ ਆਪਾਂ ਹੁਣ ਖੜ੍ਹੇ ਨੇ ਉਹ ਸਰਕਾਰੀ ਪ੍ਰਾਇਮਰੀ ਸਕੂਲ ਬੰਡਾਲਾ ਆ, ਉਹਦੇ ਵਿੱਚ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਟੋਇਲਟ ਵਾਸ਼ਰੂਮ ਅਤੇ ਪੰਜਾਹ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਰਿਪੇਅਰ ਮੇਨਟੇਨੈਂਸ ਜਿਹੜਾ ਹੈਗਾ ਆ ਉਸ 'ਤੇ ਹੈਗਾ। ਇਹਨਾਂ ਸਾਰੇ ਹੀ ਕੰਪੋਨੈਂਟ ਦਾ ਜਿਹੜਾ ਹੈਗਾ ਆਪਾਂ ਇੱਥੇ ਹੁਣ ਜਿਹੜਾ ਉਦਘਾਟਨ ਕਰਕੇ ਬੱਚਿਆਂ ਨੂੰ ਸਮਰਪਿਤ ਕੀਤਾ ਆ। ਇਹ ਜਿਹੜੇ ਹੈਗੇ ਆ ਸਾਰੇ ਇਸ ਸਮਾਜ ਦੇ ਲੋਕਾਂ ਦਾ ਪੈਸਾ ਆ, ਲੋਕਾਂ 'ਤੇ ਹੀ ਖਰਚ ਹੋ ਰਿਹਾ ਆ। ਇਹ ਨਹੀਂ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਣ ਤੇ ਕੁੱਟਣ ਵੱਲ ਧਿਆਨ ਦਿੱਤਾ ਸੀ, ਪਰੰਤੂ ਜਦੋਂ ਦੀ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ 'ਤੇ ਦੋ ਹਜ਼ਾਰ ਬਾਈ ਤੋਂ ਸਰਕਾਰ ਕੰਮ ਕਰ ਰਹੀ ਆ, ਇਹਨਾਂ ਸਕੂਲਾਂ ਦਾ ਇਤਿਹਾਸ ਨਵਾਂ ਲਿਖਿਆ ਜਾ ਰਿਹਾ ਹੈਗਾ। ਸਕੂਲਾਂ ਦੇ ਵਿੱਚ ਇੱਕ ਸਿੱਖਿਆ ਕ੍ਰਾਂਤੀ ਤੌਰ 'ਤੇ ਜਿਹੜਾ ਹੈਗਾ ਕੰਮ ਕੀਤਾ ਜਾ ਰਿਹਾ ਹੈਗਾ। ਤੁਸੀਂ ਦੇਖਦੇ ਆ ਕਿ ਅੱਗੇ ਸਕੂਲਾਂ ਦੇ ਵਿੱਚ ਜਿਹੜਾ ਅਸੀਂ ਨਾ ਤਾਂ ਵਾਸ਼ਰੂਮ ਹੁੰਦੇ ਸੀ, ਨਾ ਜਿਹੜੀਆਂ ਚਾਰ ਦੀਵਾਰੀਆਂ ਹੁੰਦੀਆਂ ਸੀ, ਨਾ ਬੱਚਿਆਂ ਨੂੰ ਖੇਡਣ ਦਾ ਔਰ ਨਾ ਜਿਹੜਾ ਸੀਗਾ ਕੋਈ ਹੋਰ ਜਿਹੜੀ ਸਹੂਲਤ ਹੁੰਦੀ ਸੀ। ਪਰੰਤੂ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਆ, ਉਹਨਾਂ ਦੇ ਆਦੇਸ਼ਾਂ 'ਤੇ ਸਕੂਲਾਂ ਦੀ ਕਾਇਆ ਕਲਪ ਹੋ ਰਹੀ ਆ। ਉਸੇ ਹੀ ਸਿੱਖਿਆ ਜਗਤ ਕ੍ਰਾਂਤੀ ਅਧੀਨ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਹਲਕਾ ਵਿਧਾਨ ਸਭਾ ਫਿਲੌਰ ਦੇ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਬਹੁਤ ਹੀ ਵੱਡੀ ਰਾਸ਼ੀ ਦੇ ਨਾਲ ਜਿਹੜੇ ਪ੍ਰੋਜੈਕਟ ਆ, ਉਹਨਾਂ ਦਾ ਉਦਘਾਟਨ ਕੀਤਾ ਜਾ ਰਿਹਾ। ਇਸ ਕੜੀ ਤਹਿਤ ਜਿਹੜੇ ਸਾਡੇ ਸਾਰੇ ਹੀ ਬਲਾਕ ਸਿੱਖਿਆ ਅਫਸਰ ਜਿਹੜੇ ਸਰਦਾਰ ਜਸਵੀਰ ਸਿੰਘ ਜੀ ਖੜ੍ਹੇ ਨੇ, ਸਾਡੇ ਜਿੰਨੇ ਵੀ ਬਲਾਕ ਪ੍ਰਧਾਨ ਸਰਦਾਰ ਸੰਤੋਖ ਸਿੰਘ ਜੀ ਬੰਡਾਲਾ ਔਰ ਸਾਡੇ ਵੈਭਵ ਸ਼ਰਮਾ ਜੀ ਜਿਹੜੇ ਜਿਹੜਾ ਜਲੰਧਰ ਦੇ ਵਾਈਸ ਪ੍ਰੈਜ਼ੀਡੈਂਟ ਨੇ ਯੂਥ ਵਿੰਗ ਦੇ, ਔਰ ਹੋਰ ਸਾਰੀਆਂ ਇਕਬਾਲ ਸਿੰਘ ਜੀ ਹੈਗੇ ਆ, ਮਨੋਜ ਜੀ ਕਾਹਨਾ ਢੇਸੀਆਂ ਤੋਂ, ਔਰ ਸੰਜੀਵ ਜੀ ਜਿਹੜੇ ਬਡਾਲਾ ਤੋਂ, ਅਜਮੇਰ ਸਿੰਘ ਜੀ ਜਿਹੜੇ ਅਧਿਆਪਕ ਨੇ, ਇੱਥੇ ਸਾਰੀਆਂ ਹੀ ਸ਼ਖਸੀਅਤਾਂ ਮੌਜੂਦ ਨੇ। ਅਸੀਂ ਇਹਨਾਂ ਸਾਰਿਆਂ ਦਾ ਧੰਨਵਾਦੀ ਆ ਔਰ ਇਹਨਾਂ ਤੋਂ ਵੀ ਆਸ ਲੈਂਦੇ ਕਿ ਆਓ ਆਪਾਂ ਸਿੱਖਿਆ ਜਗਤ ਦੇ ਵਿੱਚ ਇੱਕ ਇਤਿਹਾਸ ਸਿਰਜੀਏ। ਆ ਜਿਹੜੀ ਕ੍ਰਾਂਤੀ, ਸਿੱਖਿਆ ਕ੍ਰਾਂਤੀ ਦੇ ਕੰਮ ਕਰ ਰਹੇ ਆ, ਉਸ 'ਤੇ ਬਹੁਤ ਵੱਡਾ ਯੋਗਦਾਨ ਪਾਈਏ ਔਰ ਨੰਨੀਆਂ ਮੁੰਨੀਆਂ ਰੂਹਾਂ, ਜਿੰਦਾਂ ਬੱਚੇ ਜਿਹੜੇ ਵਿਦਿਆਰਥੀ ਨੇ, ਉਹਨਾਂ ਦਾ ਭਵਿੱਖ ਸਵਾਰ ਕੇ ਜਿਹੜਾ ਹੈਗਾ ਇੱਕ ਰੰਗਲਾ ਪੰਜਾਬ ਦੇ ਵਿੱਚ ਤੁਸੀਂ ਵੀ ਬਹੁਤ ਵੱਡਾ ਯੋਗਦਾਨ ਪਾ ਸਕਦੇ ਹੋ। ਧੰਨਵਾਦ।
ਹਾਂਜੀ ਸਰ, ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਜਿਹੜੇ ਅੱਜ ਦੇ ਸਾਡੇ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਤੋਂ ਕਵਰਿੰਗ ਕਰਨ ਆਏ ਆ। ਜੋ ਅੱਜ ਸਾਡੇ ਉਧਾ ਉਦਘਾਟਨ ਸਮਾਰੋਹ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਇਹ ਜਿਹੜੇ ਉਦਘਾਟਨਾਂ ਦਾ ਪ੍ਰੋਗਰਾਮ ਚਾਲੂ ਹੋਇਆ ਆ, ਉਹ ਸਾਡੇ ਪਿੰਡ ਬੰਡਾਲਾ ਤੋਂ ਜਿਹੜਾ ਉਹ ਪਹਿਲਾਂ ਸ਼ੁਰੂਆਤ ਹੋਈ ਆ। ਇਸ ਦੇ ਵਿੱਚ ਸਾਡੇ ਪਿੰਡ ਬੰਡਾਲਾ ਨੂੰ ਮਾਨ ਸਰਕਾਰ ਵੱਲੋਂ, ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ, ਸਿੱਖਿਆ ਵਿਭਾਗ ਵੱਲੋਂ ਲਗਭਗ ਵੀਹ ਲੱਖ ਰੁਪਇਆ ਸਾਡੇ ਹਾਈ ਸਕੂਲ ਅਤੇ ਪ੍ਰਾਇਮਰੀ ਸਕੂਲਾਂ ਨੂੰ ਜੋ ਗ੍ਰਾਂਟ ਆਈ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਕਰਦਾ ਹਾਂ ਮੈਂ ਹਲਕਾ ਇੰਚਾਰਜ ਸ਼੍ਰੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਜਿਹੜੀਆਂ ਸਾਡੀਆਂ ਜਿਹੜੇ ਸਾਡੇ ਸਕੂਲਾਂ ਨੂੰ ਗ੍ਰਾਂਟਾਂ ਜਿਹੜੀਆਂ ਉੱਥੇ ਪਹੁੰਚੀਆਂ ਆ, ਅਤੇ ਉਹ ਅੱਜ ਸਾਡੇ ਇਹਨਾਂ ਸਕੂਲਾਂ ਦੀਆਂ ਗ੍ਰਾਂਟਾਂ ਔਰ ਉਹਨਾਂ ਜਿਹੜੀਆਂ ਚਾਰ ਦੀਵਾਰੀਆਂ ਜਾਂ ਸਾਡੇ ਕਲਾਸਰੂਮ ਬਣਿਆ, ਉਹਨਾਂ ਦਾ ਅੱਜ ਇਹ ਉਦਘਾਟਨ ਕਰਨਾ ਆ। ਧੰਨਵਾਦ ਮੈਂ ਕਰਦਾ ਹਾਂ ਸਾਰੇ ਸਕੂਲਾਂ ਦੇ ਸਤਿਕਾਰਤ ਪ੍ਰਿੰਸੀਪਲਾਂ ਦਾ, ਜਿਨ੍ਹਾਂ ਨੇ ਆਪੋ ਆਪਣੇ ਸਕੂਲਾਂ ਨੂੰ ਜ਼ਿੰਮੇਵਾਰੀਆਂ ਸਮਝਦੇ ਹੋਏ ਜਿਹੜਾ ਬੱਚਿਆਂ ਦੇ ਜਿਹੜੇ ਭਵਿੱਖ ਨੂੰ ਸਾਂਭ ਕੇ ਰੱਖਿਆ ਹੋਇਆ ਆ। ਧੰਨਵਾਦ ਕਰਦਾ ਮੈਂ ਪਿੰਡ ਦੀ ਗ੍ਰਾਮ ਪੰਚਾਇਤ ਦਾ, ਆਪਣੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਮੇਰੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਪ੍ਰੋਗਰਾਮਾਂ ਨੂੰ ਸਫਲ ਕੀਤਾ। ਬਹੁਤ ਬਹੁਤ ਧੰਨਵਾਦ ਜੀ।